ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜੋ ਸਾਂਝੇ ਕੀਤੀਆਂ ਗਈਆਂ ਨੇ ਕੀਤੀਆਂ ਗਈਆਂ ਨੇ ਸੰਗਰੂਰ ਦੇ ਓਪਲੀ ਰੋਡ ਦੀਆਂ, ਜਿੱਥੇ ਕਿ ਇੱਕ ਤੜਕਸਾਰ ਦੇ ਨਾਲ ਸਕੂਲੀ ਬੱਸ ਸਿੱਧੀ ਬਿਜਲੀ ਦੇ ਖੰਭੇ ਦੇ ਵਿੱਚ ਜਾ ਵੱਜਦੀ ਏ। ਤੁਹਾਨੂੰ ਦੱਸ ਦਈਏ ਕਿ ਬਿਜਲੀ ਦੇ ਖੰਭੇ ਦੇ ਵਿੱਚ ਬੱਸ ਇੰਨੀ ਜ਼ੋਰ ਦੇ ਨਾਲ ਵੱਜੀ ਕਿ ਬਿਜਲੀ ਦਾ ਖੰਭਾ ਪੂਰੀ ਤਰ੍ਹਾਂ ਜਿਹੜਾ ਆ ਉਹ ਖੇੜ ਦਿੱਤਾ ਤੇ ਕਾਫੀ ਵੱਡਾ ਜਿਹੜਾ ਆ ਉਹ ਨੁਕਸਾਨ ਵੀ ਹੋਇਆ ਲੱਗਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਇੱਕ ਸਕੂਲੀ ਬੱਸ ਜਿਹੜੀ ਉਹ ਖੰਭੇ ਦੇ ਵਿੱਚ ਅ, ਵੱਜੀ ਹੋਈ ਹੈ, ਪਰ ਤੁਹਾਨੂੰ ਦੱਸ ਦਈਏ ਕਿ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਪਰਮਾਤਮਾ ਦੀ ਬੜੀ ਕਿਰਪਾ ਰਹੀ ਵੀ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਬੱਚੇ ਨੂੰ ਜਾਂ ਕਿਸੇ ਵੀ ਅ, ਇਨਸਾਨ ਨੂੰ ਜਿਹੜਾ ਆ ਇਹਦੇ ਵਿੱਚ ਕੋਈ ਵੀ ਸੱਟ ਜਿਹੜੀ ਹੈ ਨਹੀਂ ਲੱਗੀ, ਸਾਰੇ ਸੇਫ ਅ, ਰਹੇ ਨੇ। ਪਰ ਕਿਤੇ ਨਾ ਕਿਤੇ ਜਿਹੜਾ ਆ ਜਦੋਂ ਡਰਾਈਵਰ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨਾਲ ਗੱਲਬਾਤ ਕਰਨ ਉਪਰੰਤ ਪਤਾ ਲੱਗਿਆ ਕਿ ਡਰਾਈਵਰ ਨੇ ਦੱਸਿਆ ਕਿ ਇਹ ਬੱਸ ਵੱਜਣ ਦਾ ਕਾਰਨ ਇਹੀ ਹੈ ਕਿ ਇੱਕ ਗੱਡੀ ਸਾਹਮਣੇ ਤੋਂ ਆ ਰਹੀ ਸੀ ਤੇ ਜਦੋਂ ਮੈਂ ਗੱਡੀ ਥੋੜੀ ਕੱਚੇ ਲਾਈ ਤਾਂ ਕੱਚੇ ਮਿੱਟੀ ਗਿੱਲੀ ਹੋਣ ਕਾਰਨ ਜਿਹੜਾ ਆ ਗੱਡੀ ਹੇਠਾਂ ਨੂੰ ਬੈਠ ਗਈ ਤੇ ਸਿੱਧੀ ਖੰਭੇ ਦੇ ਵਿੱਚ ਹੀ ਜਾ ਵੱਜਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਬਿਜਲੀ ਬੋਰਡ ਦਾ ਇੱਕ ਪੋਲ ਪੂਰੀ ਤਰ੍ਹਾਂ ਜਿਹੜਾ ਆ ਟੁੱਟ ਚੁੱਕਿਆ ਆ। ਜਦੋਂ ਡਰਾਈਵਰ ਨੇ ਆਪਣੀ ਗੱਲਬਾਤ ਦੱਸੀ ਕਿ ਇੱਕ ਗੱਡੀ ਨੂੰ ਬਚਾਉਣ ਦੇ ਚੱਕਰ 'ਚ ਜਦੋਂ ਗੱਡੀ ਥੱਲੇ ਲਾਈ ਤਾਂ ਉਹ ਹਮੇਸ਼ ਜਿਹੜੀ ਹੇਠਾਂ ਨੂੰ ਧੱਸਦੀ ਹੋਈ ਖੰਭੇ ਦੇ ਵਿੱਚ ਜਾ ਟਕਰਾਈ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਦੋਂ ਬਿਜਲੀ ਬੋਰਡ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਦੇ ਮੁਲਾਜ਼ਮਾਂ ਨੇ ਕਿਹਾ ਨੇ ਸਾਡਾ ਘੱਟੋ ਘੱਟ ਵੀ ਪੱਚੀ ਹਜ਼ਾਰ ਰੁਪਏ ਦਾ ਜਿਹੜਾ ਆ ਉਹ ਇਸ ਬੱਸ ਨੇ ਨੁਕਸਾਨ ਕਰ ਦਿੱਤਾ ਹੈ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਸਕੂਲ ਦੀ ਬੱਸ ਵੱਜੀ ਜ਼ਰੂਰ, ਪਰ ਕਿਤੇ ਨਾ ਕਿਤੇ ਜਿਹੜਾ ਆ ਉਹ ਬੱਚਿਆਂ ਦਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਮਿਲਦੇ ਕਿਸੇ ਅਗਲੀ ਰਿਪੋਰਟ ਦੇ ਨਾਲ, ਧੰਨਵਾਦ।
ਕੀ ਨਾਮ ਹੈ ਵੀਰ ਜੀ?
ਮੈਂ ਹਰਦੀਪ ਸਿੰਘ ਹਾਂ ਜੀ, ਜੇਈ ਮਤਲਬ ਸੰਗਰੂਰ ਦਿਹਾਤੀ, ਸਾਡੇ ਅੰਦਰ ਏਰੀਆ ਪੈਂਦਾ ਇਹ। ਅਤੇ ਗੱਡੀ ਕਿਤੇ ਤੇਜ਼ ਆ ਰਹੀ ਹੋਣੀ, ਸਾਨੂੰ ਫੋਨ ਆਇਆ ਵੀ ਐਂ ਕਰਕੇ ਪੋਲ ਤੋੜਤਾ। ਪੋਲ ਮਤਲਬ ਵੀ ਤੋੜ ਕੇ ਉਹਦੇ ਤਾਰਾਂ ਤੂਰਾਂ ਥੱਲੇ ਵੜ ਗਈਆਂ। ਨੁਕਸਾਨ ਸਾਡਾ ਹੋ ਗਿਆ ਵੀਹ ਪੱਚੀ ਹਜ਼ਾਰ ਦਾ ਨੁਕਸਾਨ ਹੋ ਗਿਆ।
ਤੁਹਾਡਾ ਕੋਈ ਬੱਚੀ ਦਾ?
ਹਾਂਜੀ ਹਾਂ।
ਐਕਸੀਡੈਂਟ ਦਾ ਕਾਰਨ ਕੀ ਸਮਝਦੇ ਹੋ, ਕੀ ਹੋਇਆ ਜੀ?
ਐਕਸੀਡੈਂਟ ਦਾ ਕਾਰਨ ਤਾਂ ਸਾਨੂੰ ਇਹ ਲੱਗਦਾ ਵੀ ਗੱਡੀ ਤੇਜ਼ ਸੀ, ਕਿਉਂਕਿ ਜਿਹੜਾ ਸਾਡਾ ਪੋਲ ਆ ਬਹੁਤ ਹੈਵੀ ਹੁੰਦਾ, ਇਹ ਛੇਤੀ ਐਂ ਟੁੱਟਦਾ ਨਹੀਂ ਹੈਗਾ ਇਹ। ਕਿਉਂ ਗੱਡੀ ਤੇਜ਼ ਤੀ, ਦੋ ਜ਼ੋਰ ਦੀ ਵੱਜੀ ਹੋਣੀ ਤਾਂ ਹੀ ਇਹ ਪੋਲ ਟੁੱਟਿਆ।
ਹੂੰ।
ਤੇਜ਼ ਹੋਣੀ ਗੱਡੀ ਤਾਂ, ਜੇ ਹੁਣ ਹੌਲੀ ਹੋਵੇ ਗੱਡੀ ਤਾਂ ਮਤਲਬ ਰੁਕ ਜਾਂਦੀ ਹੈ ਗੱਡੀ।
ਜਦੋਂ ਤੁਸੀਂ ਇੱਥੇ ਆਏ, ਬੱਚਿਆਂ ਨੂੰ ਲਿਜਾ ਚੁੱਕੇ ਸੀ ਕਿ ਬੱਚੇ ਵਿੱਚ?
ਜਦੋਂ ਅਸੀਂ ਇੱਥੇ ਆਏ ਹਾਂ ਤਾਂ ਗੱਡੀ ਇੱਥੇ ਸਾਈਡ 'ਤੇ ਖੜ੍ਹੀ ਸੀਗੀ ਇੱਕ ਪਾਸੇ। ਇੱਥੇ ਮਤਲਬ ਬੱਚੇ ਹੈ ਨਹੀਂ ਸੀ ਸਾਈਡ ਵਿੱਚ। ਬੱਚੇ ਕਹਿੰਦੇ ਵੀ ਭੇਜਤਾ ਪਹਿਲਾਂ, ਬੱਚੇ ਵਿੱਚ ਹੈਗੇ ਸੀ, ਦਸ ਪੰਦਰਾਂ ਬੱਚੇ ਹੈਗੇ ਸੀ।
ਕੀ ਕਿਹਾ ਗਿਆ, ਬੱਚੇ ਠੀਕ ਨੇ ਕਿ ਸੱਟਾਂ?
ਬੱਚੇ ਕਹਿੰਦੇ ਮਤਲਬ ਇਹਨਾਂ ਦੇ ਮੁਤਾਬਕ ਕਹਿੰਦੇ ਵੀ ਠੀਕ ਨੇ, ਉਹਨਾਂ ਦੇ ਸੱਟ ਵੱਜੀ ਨਹੀਂ, ਪਰ ਐਂ ਬੱਸ ਮਤਲਬ ਮੂਹਰੋਂ ਸਾਰੀ ਹਿੱਲ ਕੰਡਮ ਹੋ ਗਈ ਹੈ। ਅਤੇ ਇਹਨਾਂ ਤੋਂ ਮਤਲਬ ਲਾਇਸੈਂਸ ਵਗੈਰਾ ਪੁੱਛਿਆ ਗਾ ਵੀ ਮਤਲਬ ਸਾਨੂੰ ਚਲੋ ਅਸੀਂ ਆਪਦੀ ਕਾਰਵਾਈ ਕਰਦੇ ਹੋਈਏ। ਹਾਲੇ ਇਹਨਾਂ ਵੱਲੋਂ ਕੋਈ ਮਤਲਬ ਆਪਦੀ ਪੈਰਵਾਈ ਨਹੀਂ ਕੀਤੀ ਗਈ।
ਕਿਹੜੇ ਸਕੂਲ ਦੀ ਬੱਸ ਹੈ ਜੀ ਇਹ?
ਇਹ ਦਿਆਨੰਦ ਪਬਲਿਕ ਸਕੂਲ ਬੋਲ ਰਹੇ ਨੇ ਕੋਈ, ਅਤੇ ਇਹਦੇ ਉੱਪਰ ਲਿਖਿਆ ਹੋਇਆ ਵੀ ਹੈਗਾ ਜੀ।
ਹਾਂ ਹਾਂ। ਠੀਕ।
ਹਾਂਜੀ।
ਇਹ ਕੀ ਨਾਮ ਹੈ ਵੀਰ ਜੀ?
ਸੁਖਵਿੰਦਰ ਸਿੰਘ।
ਕਿ- ਅਹ ਕਿਹੜੇ ਸਕੂਲ ਦੀ ਬੱਸ ਚਲਾਉਂਦੇ ਹੋ?
ਇਹ ਵੱਜਿਆ ਆਨੰਦ ਆਰੀਆ ਸਮਾਜ।
ਕੀ ਗੱਲ ਹੋਈ ਅੱਜ ਅਹ, ਸਕੂਲ?
ਵੀਰ ਜੀ, ਦੋ ਗੱਡੀਆਂ ਇਕੱਠੀਆਂ ਆ ਗਈਆਂ ਰੋਡ ਰੋਡ ਦੇ ਉੱਤੇ, ਦੋ ਗੱਡੀਆਂ ਦੋ ਗੱਡੀਆਂ ਇਕੱਠੀਆਂ ਆ ਗਈਆਂ ਰੋਡ ਦੇ ਉੱਤੇ ਤੇ ਉਹ- ਉਹਨਾਂ ਕਰਕੇ ਮੈਂ ਥੋੜ੍ਹਾ ਗੱਡੀ ਕੱਚੀ ਲਾ ਲਈ। ਉਹ ਕੱਚਾ ਨਾ ਜਿਹੜਾ ਥੱਲੇ ਕੱਚਾ ਸੀਗਾ, ਉਹ ਬੜਾ ਨਰਮ ਸੀਗਾ, ਉਹਦੇ ਕਰਕੇ ਗੱਡੀ ਖਿੱਚ ਕੇ ਲੈ ਗਈ ਮੈਨੂੰ ਇੱਧਰ ਨੂੰ। ਬਸ ਆਹੀ ਗੱਲ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਜੀ ਉਹ ਮੂਹਰਲਾ ਬਾਈ- ਅਮ, ਇੱਕ ਸ਼ੀਸ਼ਾ ਟੁੱਟ ਗਿਆ ਜੀ, ਸ਼ੀਸ਼ਾ ਟੁੱਟ ਗਿਆ ਇੱਕ, ਤੇ ਬਾਕੀ ਆ ਜੀ ਇਹਨਾਂ ਦਾ ਹੀ ਬਿਜਲੀ ਵਾਲਿਆਂ ਦਾ ਪੌਲ ਪਾਲ ਜਾ।
ਅੱਛਾ, ਤੇ ਕਿੰਨੇ ਬੱਚੇ ਸਵਾਰ ਸੀ?
ਬੱਚੇ ਪੰਜ ਸੱਤ ਸੀਗੇ, ਸੇਫ ਸੀਗੇ ਬੱਚੇ, ਬੱਚੇ ਠੀਕ ਸੀਗੇ, ਉਹਨਾਂ ਨੂੰ ਸਕੂਲ ਭੇਜਤਾ।
ਕਿਹੜੇ ਸਕੂਲ ਅਹ, ਕਿੰਨੇ ਮਤਲਬ ਕਿਹੜੀ ਕਲਾਸ ਪੜ੍ਹਦੇ ਸੀ ਬੱਚੇ?
ਬੱਚੇ ਬੱਚਾ ਅੱਠਵੀਂ ਵਾਲੇ ਸੀਗੇ, ਪੰਜਵੀਂ ਵਾਲੇ ਸੀਗੇ, ਛੇਵੀਂ ਵਾਲੇ ਬੱਚੇ।
ਤੇ ਤੁਹਾਨੂੰ ਤੁਹਾਨੂੰ ਲੱਗਦਾ ਵੀ ਬੱਸ ਤੇਜ਼ ਸੀ ਕਿ ਧਿਆਨ ਨਹੀਂ ਰਿਹਾ ਕਿੱਦਾਂ?
ਨਹੀਂ ਵੀ ਜੀ, ਬੱਸ ਠੀਕ ਸੀਗੀ ਚੱਲ ਰਹੀ। ਮੈਂ ਰੋਜ਼ ਹੀ ਬ- ਪੰਜ ਛੇ ਸਾਲ ਹੋ ਗਏ ਅ, ਲੱਗਿਆ ਹੋਇਆ ਮੈਂ ਵੀ। ਇਹ ਬੱਸ ਇੱਕਦਮ ਨਾ ਦੇਖੋ ਟਾਇਰ, ਉਹ ਜਦੋਂ ਮੈਂ ਥੱਲੇ ਲਾਏ ਨਾ ਟਾਇਰ, ਉਹ ਟਾਇਰ ਦੀ ਨਰਮੀ ਦੇ ਨਾਲ ਹੀ ਟਾਇਰ ਥੱਲੇ ਗੁੜ ਕੇ ਇੱਧਰ ਨੂੰ ਆ ਗਏ ਇੱਕ ਚੱਲ ਸੀ।
ਪਹਿਲਾਂ ਖੰਭੇ ਦੇ ਵਿੱਚ ਵੱਜੀ ਆ ਬੱਸ, ਫਿਰ ਜਿਹੜੇ ਖੰਭੇ ਟੁੱਟੇ ਨੇ ਬਿਜਲੀ ਦੇ?
ਨਹੀਂ, ਪਹਿਲਾਂ ਹੀ ਉਹ ਦੇਖੋ ਜਦੋਂ ਆਇਆ ਨਹੀਂ ਮੈਂ ਤਾਰ, ਜਦੋਂ ਆਹ ਆਹ ਤਾਰ ਦੇ ਨਾਲ ਹੀ ਆਈ, ਆਹ ਤਾਰ ਦੇ ਨਾਲ, ਫਿਰ ਉਹ ਖੰਭਾ ਟੁੱਟਿਆ ਜੀ।
ਖੰਭਾ ਟੁੱਟਿਆ ਤੇ ਬੱਚੇ ਬੱਚਿਆਂ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ?
ਜੇ ਉਹ ਤਾਰ ਦੇ ਨਾਲ।
ਮਾਮੂਲੀ ਸੱਟਾਂ ਲੱਗੀਆਂ?
ਬੱਚੇ ਨਹੀਂ, ਬਿਲਕੁਲ ਠੀਕ ਨੇ ਬੱਚੇ ਜੀ, ਕੋਈ- ਕਿਸੇ ਦੇ ਕੁਝ ਨਹੀਂ ਹੋਇਆ ਜੀ।
ਬਿਲਕੁਲ ਠੀਕ ਹੈ। ਤੇ ਹੁਣ ਬੱਚਿਆਂ ਨੂੰ ਕਿੱਥੇ ਭੇਜਿਆ ਗਿਆ? ਹਸਪਤਾਲ ਭੇਜਿਆ ਗਿਆ ਕਿ ਸਕੂਲ?
ਸਕੂਲ ਸਕੂਲ ਜੀ, ਸਕੂਲ ਸਕੂਲ ਜੀ। ਬੱਚੇ ਸੇਫ ਸੀ ਜੀ।
ਦੂਜੀ ਬੱਸ ਲੈ ਕੇ ਗਈ ਹੈ? ਸੇਫ ਸੀ।
ਹਾਂ, ਬੱਚੇ ਸੇਫ ਸੀਗੇ, ਉਹਨਾਂ ਨੂੰ ਫਿਰ ਸਕੂਲ ਭੇਜਤਾ।
ਤੇ ਸਿਰਫ ਸੱਤ ਅੱਠ ਬੱਚੇ ਸਵਾਰ ਸੀ ਪੂਰੇ ਵੈਨ ਦੇ ਵਿੱਚ?
ਹਾਂਜੀ, ਇੱਧਰ ਲੈਣ ਚੱਲੇ ਸੀ ਨਾ ਇਹ ਇਹ ਸਾਡਾ, ਹਾਂ, ਲੈਣ ਜਾਂਦੇ ਸੀ ਅੱਗੇ ਜੀ।
ਹਾਂਜੀ, ਲੈਣ ਜਾ ਰਹੇ। ਕੀ ਨਾਮ ਹੈ ਜੀ?
ਮੇਰਾ ਨਾਮ ਏਐਸਆਈ ਹਰੀਸ਼ ਕੁਮਾਰ ਹੈ ਜੀ।
ਹਰੀਸ਼ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਸਕੂਲ ਵੈਨ ਦਾ ਐਕਸੀਡੈਂਟ ਹੋਇਆ, ਤੁਸੀਂ ਮੌਕੇ ਤੇ ਮੌਜੂਦ ਹੋ।
ਮੌਕੇ ਤੇ ਮੌਜੂਦ ਆਇਆ ਸੀਗਾ ਜੀ, ਸਾਨੂੰ ਮੁੰਸ਼ੀ ਸਿਟੀ ਦਾ ਫੋਨ ਆਇਆ ਸੀਗਾ ਜੀ ਵੀ ਐਂ ਕਰਕੇ ਉੱਥੇ ਅ, ਉਪਲੀ ਰੋਡ ਤੇ ਬੱਸ ਖੰਭੇ ਦੇ ਵਿੱਚ ਵੱਜੀ, ਵੀ ਜਾ ਕੇ ਦੇਖੋ ਵੀ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ। ਜਦੋਂ ਮੈਂ ਆਇਆ, ਬੱਚੇ ਨੂੰ ਲੈ ਗਏ ਸੀਗੇ ਤੇ ਟ੍ਰੈਫਿਕ ਦੀ ਜ਼ਿਆਦਾ ਸਮੱਸਿਆ ਸੀ ਵੀ ਟ੍ਰੈਫਿਕ ਦੋਨਾਂ ਪਾਸੇ ਕੰਟਰੋਲ ਕਰਕੇ ਦੂਜੇ ਪਾਸੇ ਨੂੰ ਕੱਢੀ, ਵੀ ਆਪਾਂ ਕਹਿੰਦੇ ਪਬਲਿਕ ਨੂੰ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਕਿਸੇ ਪਾਸੇ।
ਜਦੋਂ ਤੁਸੀਂ ਆਏ ਸੀ ਬੱਚੇ ਮੌਜੂਦ ਸੀ ਕਿ?
ਨਹੀਂ, ਬੱਚੇ ਚੱਲ ਗਏ ਸਰ।
ਪਤਾ ਲੱਗਿਆ ਬੱਚਿਆਂ ਦੀ ਕੀ ਹਾਲਤ ਸੀ?
ਬੱਚੇ, ਹਾਂ, ਬੱਚੇ ਕਹਿੰਦੇ ਠੀਕ ਹੈ ਜੀ, ਕੋਈ ਪੀਸਫੁਲ ਨਹੀਂ, ਕਿਸੇ ਦੇ ਕੋਈ ਸੱਟ ਵੇਟ ਨਹੀਂ ਵੱਜੀ ਹੈਗੀ, ਕਿਉਂਕਿ ਜੇ ਤਾਂ ਬੱਸ ਪਲਟਦੀ ਫਿਰ ਤਾਂ ਹੁੰਦਾ ਹੀ ਹੈ ਜੀ। ਇਹਦਾ ਸਿੱਧੀ ਦੀ ਸਿੱਧੀ ਜਾ ਕੇ ਖੰਭੇ ਦੇ ਵਿੱਚ ਅੱਗੇ ਜਾ ਕੇ ਟੱਕਰ ਖੜ ਗਈ। ਜੇ ਅੱਗੇ ਕਿਸੇ ਚੀਜ਼ 'ਚ ਵੱਜਦੀ ਜਾਂ ਹੋਰ ਨੁਕਸਾਨ ਤਾਂ ਹੁੰਦਾ, ਕਿਉਂਕਿ ਇੱਕੋ ਲਖਤ ਬ੍ਰੇਕ ਵੱਜਣ ਜਾਂ ਹੋਰ ਉਸ ਕਰਕੇ ਤਾਂ ਲੱਗਿਆ ਜੀ ਵੱਡਾ ਹਾਦਸਾ ਹੋਣ
ਸਮਝਦੇ ਕਿ ਵੱਡਾ ਹਾਦਸਾ ਹੋਣ ਤੋਂ ਟਲਿਆ ਇੱਕ।
ਡਰਾਈਵਰ ਦੀ ਮੁਸਤੈਦੀ ਕਹਿ ਸਕਦੇ ਹੋ ਵੀ ਡਰਾਈਵਰ?
ਤੋਂ। ਹਾਂ, ਬੱਚਾ ਡਰਾਈਵਰ ਦੀ ਮਸੈਦੀ ਉਹ ਲਾ ਲਓ ਜੀ, ਜਿਹੜਾ ਉਹ ਕਹਿੰਦਾ ਵੀ ਮੂਹਰੋਂ ਗੱਡੀ ਆ ਗਈ ਜੀ, ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ ਦੋ ਗੱਡੀਆਂ ਸੀਗੀਆਂ।
ਤੇ ਜਿਸ ਤਰ੍ਹਾਂ ਹਰੀਸ਼ ਜੀ ਰੋਡ ਇੰਨਾ ਚੱਲਦਾ, ਤੁਹਾਨੂੰ ਲੱਗਦਾ ਕਿ ਇੱਥੇ ਸਪੀਡ ਬ੍ਰੇਕਰ ਜ਼ਰੂਰ ਹੋਣੇ ਚਾਹੀਦੇ ਨੇ ਪ੍ਰਸ਼ਾਸਨ ਨੂੰ?
ਸਪੀਡ ਬ੍ਰੇਕਰ ਦਾ ਚਾਹੀਦਾ ਜੀ, ਪ੍ਰਸ਼ਾਸਨ ਨੂੰ ਬਣਾਉਣੇ ਚਾਹੀਦੇ ਆ। ਤੇ ਇੱਕ ਸਭ ਤੋਂ ਵੱਡੀ ਆ ਬੋਰਡ ਲੱਗਿਆ ਹੈ, ਕਹਿੰਦੇ ਬੋਰਡ ਕਰਕੇ ਦਿੱਕਤ ਆਉਂਦੀ ਹੈ।
ਹਾਂ
ਅਸੀਂ ਪਹਿਲਾਂ ਵੀ ਇਹਨਾਂ ਨੂੰ ਕਹਿ ਕੇ ਗਏ ਇੱਕ ਦੋ ਵਾਰੀ ਵੀ ਆ ਜਿਹੜੇ ਬੋਰਡ ਹੈ, ਕਿਉਂਕਿ ਕੋਣੀ ਮੋੜ ਹੈ ਜੀ, ਕੋਣੀ ਮੋੜ ਕਰਕੇ ਇੱਧਰੋਂ ਜਾਂ ਉੱਧਰੋਂ ਕੋਈ ਚੀਜ਼ ਨਹੀਂ ਪਤਾ ਲੱਗਦਾ ਵੀ ਕੀ ਆ ਰਿਹਾ ਕੀ ਨਹੀਂ।
ਹਾਂ ਹਾਂ ਹਾਂ।
ਇਹਨਾਂ ਨੂੰ ਕਿਹਾ, ਇਹ ਕਹਿੰਦੇ ਅਸੀਂ ਦੁਕਾਨ ਹੀ ਬੰਦ ਕਰ ਰਹੇ ਹਾਂ ਅੱਜ, ਸਾਰਾ ਕੁਝ ਲਾ ਲਾ।
ਅੱਛਾ, ਬਸ ਠੀਕ।
ਹਾਂ।